ਜੀ ਆਪਾਂ ਕਰਨਾ ਰਿਕਟ ਸੁਲੀਵਾਨ ਤੇ ਜੇਮਸ ਫਲਚਰ, ਇਹ ਇੱਕ ਨਵਾਂ ਬਾਈਪਾਰਟੀਸ਼ਨ ਲੈਜਿਸਲੇਸ਼ਨ ਲੈ ਕੇ ਆ ਰਹੇ ਆ, ਜਿਹੜਾ ਪ੍ਰੈਜ਼ੀਡੈਂਟ ਬਾਈਡਨ ਹੋਣਾ ਦਾ ਇਲੈਕਟ੍ਰਿਕ ਵਹੀਕਲ ਦਾ ਮੈਂਡੇਟ ਆ। ਉਹਨਾਂ ਨੇ ਆਲਰੇਡੀ ਇਸ ਨੂੰ ਮਈ ਫਸਟ ਨੂੰ ਜਿਹੜਾ ਫਾਈਲ ਕੀਤਾ ਆ। ਇਹ ਇਲੈਕਟ੍ਰਿਕ ਵਹੀਕਲ ਦਾ ਜਿਹੜਾ ਹੈਗਾ ਈ ਪੀ ਏ ਵੱਲੋਂ ਕਿ ਚਾਲੀ ਪਰਸੈਂਟ ਜਿਹੜੇ ਟਰੱਕ ਸੈੱਲ ਹੋਣੇ ਆ ਅਮਰੀਕਾ ਦੇ ਵਿੱਚ ਦੋ ਹਜ਼ਾਰ ਬੱਤੀ ਚ ਸ਼ਾਇਦ ਜਾਂ ਸਤਾਈ ਚ, ਤੇ ਉਹ ਇਲੈਕਟ੍ਰਿਕ ਹੋਣੇ ਚਾਹੀਦੇ ਆ, ਜਦੋਂ ਕਿ ਇਹ ਹਜੇ ਪੋਸੀਬਲ ਨਹੀਂ, ਇਨਫਰਾਸਟ੍ਰਕਚਰ ਇੰਨਾ ਬਣਿਆ ਨਹੀਂ ਹੈਗਾ। ਸੋ ਇਹਨੂੰ ਲੈ ਕੇ ਇਹ ਜਿਹੜੇ ਤਿੰਨ ਕੌ- ਜਿਹੜੇ ਹੈਗੇ ਆ ਅਹ ਆਪਣੇ ਸੈਨੇਟਰਸ, ਇਹ ਬਿੱਲ ਲੈ ਕੇ ਆ ਰਹੇ ਹੈਗੇ ਆ। ਸੋ ਉਹਨਾਂ ਦੀ ਕੋਸ਼ਿਸ਼ ਹੈਗੀ ਆ, ਪਰ ਹੁਣ ਦੇਖਦੇ ਆ ਵੀ ਇਹ ਓਵਰਟਰਨ ਹੁੰਦਾ ਆ ਜਾਂ ਨਹੀਂ।
ਜੀ ਬਿਲਕੁਲ, ਅਜੇ ਤਾਂ ਜ਼ੀਰੋ।
ਭਾਜੀ, ਪ੍ਰੋਬਲਮ ਪ੍ਰੋਬਲਮ ਜਿਹੜੀ ਹੈਗੀ ਹੈ ਨਾ, ਪ੍ਰੋਬਲਮ ਇਹ ਹੈਗੀ ਹੈ ਕਿ ਇਲੈਕਟ੍ਰਿਕ ਟਰੱਕ ਜਿਹੜਾ ਹੈ ਨਾ, ਹਾਂ, ਹੰਡਰਡ ਪਰਸੈਂਟ ਗਾਰੰਟੀ ਨਾਲ ਕਹਿਣਾ ਕਿ it's not gonna be successful, specially long haul ਦੇ ਲਈ ਤਾਂ ਬਿਲਕੁਲ ਸਕਸੈਸਫੁਲ ਨਹੀਂ ਹੋਣਾ ਹੈਗਾ ਔਰ ਬਿਲਕੁਲ ਸਕਸੈਸਫੁਲ ਨਹੀਂ ਹੈਗਾ। ਇਹ ਜਸਟ ਇੱਕ ਗਰੀਡ ਹੈਗੀ ਆ ਕੰਪਨੀਆਂ ਦੀ, ਦੌੜ ਹੋੜ ਲੱਗੀ ਆ ਕੰਪਨੀਆਂ ਦੀ। ਜੇ ਤੁਸੀਂ ਕਹੋ ਵੀ ਆਪਣੇ ਕੋਲ ਅਹ, ਆਪਾਂ ਹੁਣ ਬਲਬ ਦਾ ਅਵਿਸ਼ਕਾਰ ਕਰ ਲਈਏ, ਬਲਬ ਅਸੀਂ ਆਪਾਂ ਬਣਾ ਲਿਆ, ਪਰ ਸਾਡੇ ਕੋਲ ਪਲੱਗ ਲਾਉਣ ਨੂੰ ਬੱਤੀ ਹੈ ਨੀ ਗੀ, ਤੇ ਆਪਾਂ ਬਲਬ ਬਣਾ ਕੇ ਕੀ ਕਰਨਾ, ਠੀਕ ਹੈ ਨਾ? ਸੋ ਇਹ ਢਕੋਸਲਾ ਜਿਹੜਾ ਆ, ਇਹ ਬਹੁਤ ਵੱਡੀਆਂ ਜਿਹੜੀਆਂ ਕੰਪਨੀਆਂ, ਵੱਡੀਆਂ ਫਰਮਾਂ, ਇਹਨਾਂ ਦੀ ਜਿਹੜੀ ਗਰੀਡ ਆ, ਇਹ ਉਹਦਾ ਢਕੋਸਲਾ ਆ। ਔਰ ਇਹ ਢਕੋਸਲਾ ਜਿਹੜਾ ਆ, ਇਹ ਮੇਰੇ ਖਿਆਲ ਦੇ ਨਹੀਂ ਕਿਤੇ ਵੀ ਦੂਰ ਤੱਕ ਜਾਣਾ, ਜਿੰਨਾ ਮਰਜ਼ੀ ਭੱਜ ਨੱਠ ਕਰ ਲੈਣ, ਜੋ ਮਰਜ਼ੀ। ਜਿਹੜੀ ਰਿਐਲਿਟੀ ਹੈਗੀ ਆ ਇਸ ਵੇਲੇ, ਰਿਐਲਿਟੀ ਆ ਕਿ ਜੇ ਇਲੈਕਟ੍ਰਿਕ ਟਰੱਕ ਨੂੰ ਚਲਾਉਣਾ ਆ, ਇੱਕ ਟ੍ਰਿਲੀਅਨ ਡਾਲਰ ਦਾ ਇਨਫਰਾਸਟ੍ਰਕਚਰ ਦੀ ਲੋੜ ਆ। ਇੱਕ ਟ੍ਰਿਲੀਅਨ ਡਾਲਰ ਦਾ ਇਨਫਰਾਸਟ੍ਰਕਚਰ ਬਣਨਾ ਹੈ ਸਿਰਫ trucking ਦੇ ਲਈ, ਠੀਕ ਹੈ ਨਾ? ਅਸੀਂ ਤਾਂ ਬਾਹਰ ਐਵੇਂ ਟ੍ਰਿਲੀਅਨ ਡਾਲਰ ਤਾਂ ਅਸੀਂ ਬਾਹਰ ਲੋਕਾਂ ਨੂੰ ਦੇਈ ਜਾਂਦੇ ਹਾਂ, ਸਾਡੇ ਕੋਲ ਆਪਣੇ ਕੋਲ ਪੈਸਾ ਹੈ ਨਹੀਂ ਗਾ, ਇਨਫਰਾਸਟ੍ਰਕਚਰ ਅਸੀਂ ਬਣਾ ਨਹੀਂ ਸਕਦੇ, ਟਰੱਕ ਅਸੀਂ ਪਹਿਲਾਂ ਬਣਾ ਕੇ ਖੜੇ ਕਰ ਲਿਆ। ਇਹ ਜਸਟ ਇੱਕ ਲੋਕਾਂ ਦੇ ਜੇਬਾਂ ਚੋਂ ਪੈਸਾ ਕਢਾਉਣਾ ਤੇ ਆਪਣੀਆਂ ਜੇਬਾਂ ਦੇ ਵਿੱਚ ਭਰਨਾ, ਇਹ ਜਿਹੜੀ ਅਹ, ਇਹ ਇੱਥੋਂ ਦੀ ਕਹਾਣੀ ਆ, that's all it is. ਇਹ ਜਸਟ ਇੱਕ ਲਿਫਾਫੇ ਬਣਾਏ ਆ। ਆਪਾਂ ਦੇਖ ਲਿਆ ਕਾਰ ਦਾ, ਕਿੰਨੀ ਚਿਰ ਦੇ ਆਪਾਂ ਫਾਈਟ ਕਰੀ ਆ ਰਹੇ ਆ, ਕਿੰਨੀ ਚਿਰ ਦੇ ਕੀ ਕਰੀ ਆ ਰਹੇ। ਯੈਸ, ਮੈਂ ਇੱਕ ਗੱਲ ਤੋਂ ਹੰਡਰਡ ਪਰਸੈਂਟ ਐਗਰੀ ਕਰਦਾ ਕਿ ਆਪਣੀ ਏਅਰ ਦਾ ਬਹੁਤ ਫਰਕ ਪਿਆ ਹੈਗਾ ਕੈਲੀਫੋਰਨੀਆ ਵਿੱਚ, ਬਹੁਤ ਚੰਗੀ ਚੀਜ਼ ਹੈਗੀ। ਪਰ ਜੇ ਉਹ ਗੱਲ ਕਰੀਏ ਕਿਸ ਪ੍ਰਾਈਸ ਦੇ ਉੱਤੇ ਉਹ ਚੀਜ਼ਾਂ ਹੋ ਰਹੀਆਂ ਹੈਗੀਆਂ, ਉਹ ਇੱਕ ਤਬਕੇ ਦੀ ਪ੍ਰਾਈਸ ਦੇ ਉੱਤੇ ਹੋ ਰਿਹਾ ਸਾਰਾ ਕੁਝ। ਸੋ ਇਸ ਕਰਕੇ ਇਹ ਜਿਹੜੀਆਂ ਚੀਜ਼ਾਂ ਹੈਗੀਆਂ, ਮੇਰੇ ਖਿਆਲ ਦੇ ਵਿੱਚ I don't think so electric truck successful ਹੋਣਾ ਹੈਗਾ। ਇਹ ਜਸਟ ਤੇ ਜਸਟ ਇੱਕ ਕੁਛ ਇੱਕ ਜਿਹੜੀਆਂ ਵੱਡੀਆਂ ਕੰਪਨੀਆਂ ਹੈਗੀਆਂ, ਜਿਹੜੇ ਮੈਨੂਫੈਕਚਰ ਹੈਗੇ ਆ, ਉਹਨਾਂ ਦੀ ਗਰੀਡ ਆ, ਜਿਹਦੇ ਜਿਹਦੇ ਕਰਕੇ ਕਿ ਇਹ ਹਾਈਪ ਖੜੀ ਕੀਤੀ ਜਾਂਦੀ ਆ। ਇਹ ਸੈਨੇਟਰਸ, ਕਾਂਗਰਸਮੈਨ, ਇਹ ਸਭ ਕੁਛ ਕਰੀ ਜਾਂਦਾ, ਕੋਈ ਕੁਛ ਕਰੀ ਜਾਂਦਾ, ਜਸਟ ਇੱਕ ਤਮਾਸ਼ਾ ਬਣਾਇਆ ਹੋਇਆ। ਔਰ ਪਬਲਿਕ ਦੇ ਕੋਲ ਜੇ ਅੱਜ ਦੇਖੀਏ ਤੇ ਸਾਡੇ ਕੋਲ ਨਾ ਸਾਡੇ ਕੋਲ ਚੱਜ ਦਾ ਇੱਥੇ ਹੈਲਥ ਕੇਅਰ ਦਾ ਦੇਖ ਲਓ ਤੁਸੀਂ, ਆਪਣੀਆਂ ਸੋਸ਼ਲ ਸਰਵਿਸਿਜ਼ ਦੇਖ ਲਓ ਤੁਸੀਂ, ਕੁਛ ਵੀ ਦੇਖ ਲਓ, ਇੱਥੇ ਬੁਰਾ ਹਾਲ ਹੋਇਆ ਪਿਆ, ਮੰਦਾ ਹਾਲ ਹੋਇਆ ਪਿਆ। ਔਰ ਅਸੀਂ ਤਗੜੇ ਹੋ ਕੇ ਬਾਹਰ ਲੜਾਈਆਂ ਕਰਾ ਰਹੇ ਹਾਂ, ਪੜ੍ਹਾਈਆਂ ਕਰਾ ਰਹੇ ਹਾਂ, ਸਭ ਕੁਝ ਕਰਾ ਰਹੇ ਹਾਂ। ਸੋ ਇੱਕ ਬੜਾ ਤਮਾਸ਼ਾ ਜਿਹਾ ਲੱਗਦਾ ਕਿ।